ਪਿੰਡ ਪੰਨੀ ਵਾਲਾ ਫੱਤਾ, ਇਹ ਸਟੇਡੀਅਮ ਦੇ ਵਿੱਚ ਅਸੀਂ ਖੜੇ ਹਾਂ ਤੇ ਸਟੇਡੀਅਮ ਜਿਹੜਾ ਤਕਰੀਬਨ ਪੰਦਰਾਂ ਸਾਲ ਹੋ ਗਏ ਇਹਨੂੰ ਬਣੇ ਨੂੰ ਤੇ- ਤੇ ਇਸ ਸਟੇਡੀਅਮ ਦਾ ਤੁਸੀਂ ਹਾਲ ਵੇਖ ਸਕਦੇ ਹੋ। ਆਹ ਵੇਖੋ ਇਧਰਲੇ ਪਾਸੇ ਸਟੇਡੀਅਮ ਦਾ ਹਾਲ ਤੇ ਚਾਰ ਚੁਫੇਰੇ ਜਿਹੜੇ ਪਸ਼ੂ ਆ ਇੱਥੇ ਗੋਹਾ ਕਰਦੇ ਆ ਤੇ ਸਾਰਾ ਸਟੇਡੀਅਮ ਟੁੱਟਿਆ ਪਿਆ ਹੈ। ਤੇ ਮੁੰਡਿਆਂ ਨੂੰ ਪੰਨੀ ਵਾਲੇ ਦੇ ਤੇ ਹੋਰ ਆਸ-ਪਾਸ ਦੇ ਮੁੰਡੇ ਇੱਥੇ ਖੇਡਣ ਆਉਂਦੇ ਆ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਸ਼ੌਕ ਹੈ ਖੇਡਣ ਦਾ। ਇੱਥੇ ਕਬੱਡੀ ਦੇ ਟੂਰਨਾਮੈਂਟ ਵੀ ਹੁੰਦੇ ਆ ਤੇ ਇੱਥੇ ਫੁੱਟਬਾਲ ਦੇ ਤੇ ਵਾਲੀਬਾਲ ਦੇ, ਬਾਸਕਟਬਾਲ, ਸਾਰੇ ਇੱਥੇ ਟੂਰਨਾਮੈਂਟ ਹੁੰਦੇ ਆ। ਤੇ ਬਹੁਤ ਵੱਡੀ ਇੱਕ ਸ਼ਰਮਨਾਕ ਗੱਲ ਇਹ ਬਣੀ ਪਈ ਹੈ, ਪਰੇਸ਼ਾਨੀ ਵਾਲੀ, ਕਿ ਜਦੋਂ ਆ ਕੇ ਅਗਲਾ ਵੇਂਹਦਾ ਵੀ ਇਹਨਾਂ ਦਾ ਇਹੋ ਜਿਹਾ ਸਟੇਡੀਅਮ ਹੈ ਤੇ ਬੜੀ ਮਤਲਬ ਇਸ ਗੱਲ ਦੀ ਇਹ ਬੱਚੇ ਕਹਿੰਦੇ ਵੀ ਸਾਨੂੰ ਵੀ ਇਹ ਮਾਯੂਸੀ ਆਉਂਦੀ ਹੈ ਤੇ ਸਟੇਡੀਅਮ ਕਿਹੋ ਜਿਹਾ ਚਾਹੀਦਾ ਹੈ, ਉਹ ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ ਤੇ ਇਹਦੀ ਮੁੜ ਕੇ ਰਿਪੇਅਰ ਹੀ ਨਹੀਂ ਹੋਈ ਤੇ ਰਿਪੇਅਰ ਨਾ ਹੋਣ ਕਰਕੇ ਤੇ ਸਟੇਡੀਅਮ ਬਿਲਕੁਲ ਜਿਹੜਾ ਖਸਤਾ ਹੋ ਚੁੱਕਿਆ ਹੈ ਤੇ ਬੱਚਿਆਂ ਨੂੰ ਬੜੇ ਹੀ ਪਰੇਸ਼ਾਨੀ ਆਉਂਦੀ ਹੈ ਇਹਦੀ।
ਆਈ ਫੜ ਲਾ। ਲੱਗ ਲੱਗ ਲੱਗ।
ਹਾਂਜੀ, ਤੁਸੀਂ ਇੱਥੇ ਖੇਡਦੇ ਹੋ, ਪਿੰਡ ਪੰਨੀ ਵਾਲਾ ਤੁਹਾਡਾ ਸਾਰਾ ਦਾ, ਪਰ ਤੁਸੀਂ ਇੱਥੇ ਖੇਡਦੇ ਹੋ, ਇਹ ਸਟੇਡੀਅਮ ਦੀ ਜਿਹੜੀ ਹਾਲਤ ਕਿਹੋ ਜਿਹੀ ਹੈ ਕਿ ਤੁ- ਤੁਸੀਂ ਕਿ ਰੋਜ਼ ਇੱਥੇ ਆਉਣੇ ਆ, ਹਾਲਤ ਕੀ ਹੈ?
ਹਾਂਜੀ ਹਾਂਜੀ, ਪੰਨੀ ਵਾਲਾ ਫੱਤਾ ਜੀ।
ਬਹੁਤ ਵਧੀਆ ਹਾਲਤ ਹੈ?
ਨਹੀਂ ਜੀ, ਬਹੁਤ ਮਾੜੀ ਹਾਲਤ ਹੈ ਜੀ।
ਅੱਛਾ।
ਸਾਰੀਆਂ ਪੌੜੀਆਂ ਡਿੱਗ ਪਈਆਂ ਜੀ।
ਹੂੰ।
ਇਹ ਜਦੋਂ ਦਾ ਬਣਿਆ ਜੀ, ਦਸ ਗਿਆਰਾਂ ਬਾਰਾਂ ਸੰਨ ਦਾ ਬਣਿਆ ਹੋਣਾ ਜੀ।
ਹੂੰ।
ਅਕਾਲੀ ਸਰਕਾਰ ਵੇਲੇ ਦਾ ਬਣਿਆ ਜੀ। ਉਦੋਂ ਮੁੜ ਕੇ ਤੇ ਕੁਝ ਨਹੀਂ ਹੋਇਆ ਜੀ।
ਕੋਈ ਇੱਟ ਨਹੀਂ ਲੱਗੀ ਇੱਥੇ?
ਨਹੀਂ ਜੀ ਨਹੀਂ, ਬਸ ਉਦੋਂ ਮੁੜ ਕੇ ਥੋੜਾ ਟਾਈਮ ਪਹਿਲਾਂ ਲਾਈਟਾਂ ਲੱਗੀਆਂ ਜੀ ਇੱਥੇ।
ਅੱਛਾ।
ਤੇ ਉਹ ਹੈਗੀਆਂ ਜੀ ਤੇ ਬੈਕ ਇੱਥੇ ਜੀ ਨਾ ਕੋਈ ਗੇਟ ਹੈ ਜੀ।
ਅੱਛ- ਅੱਛਾ।
ਪਸ਼ੂ ਵੜ ਜਾਂਦੇ ਆ ਜੀ ਆ ਕੇ, ਤੁਸੀਂ ਇਹ ਵੇਖ ਸਕਦੇ ਹੋ ਜੀ।
ਅੱਛਾ।
ਤੇ ਪੌੜੀਆਂ ਪੂੜੀਆਂ ਸਾਰੀਆਂ ਡਿੱਗੀਆਂ ਜੀ। ਜਦੋਂ ਇੱਥੇ ਸਾਰੇ ਟੂਰਨਾਮੈਂਟ ਹੁੰਦੇ ਆ ਜੀ, ਕਬੱਡੀ ਦਾ ਵੀ ਹੁੰਦਾ, ਕ੍ਰਿਕਟ ਦਾ, ਵਾਲੀਬਾਲ ਦਾ, ਦਰਸ਼ਕਾਂ ਦੇ ਬੈਠਣ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਹਾਂ। ਹਾਂ।
ਪੌੜੀਆਂ ਸਾਰੀਆਂ ਡਿੱਗੀਆਂ ਹੋਈਆਂ ਜੀ।
ਹਾਂ।
ਇੱਥੇ ਫਿਰ ਆਵਾਰਾ ਕੁੱਤੇ ਇੱਥੇ ਰਹਿੰਦੇ ਜੀ। ਬਾਕੀ ਜੀ ਉਹ ਕਬਰਾਂ ਦੀ ਹਾਲਤ ਵੇਖ ਲਓ ਜੀ, ਸਾਰੇ ਗੇਟ ਗੂਟ ਟੁੱਟ ਚੁੱਕੇ ਆ।
ਹਾਂ।
ਇੱਥੇ ਚਿੱਟੇ ਚੁੱਟੇ ਵਾਲੇ ਆਮ ਹੀ ਬੈਠੇ ਰਹਿੰਦੇ ਆ।
ਅੱਛਾ।
ਇਸ ਕਰਕੇ ਜਿਹੜੇ ਕਈ ਵਾਰੀ ਨਵੇਂ ਨੌ ਛੋਟੇ ਬੱਚੇ ਆਉਂਦੇ, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਹਾਂ।
ਵੀ ਕਈ ਵਾਰੀ ਹਨੇਰਾ ਹੋ ਜਾਂਦਾ ਜੀ ਮੁੰਡਿਆਂ ਨੂੰ, ਕਈ ਗਰਾਊਂਡ ਲੇਟ ਆਉਂਦੇ ਆ ਕੰਮ ਧੰਦਿਆਂ ਚੋਂ, ਫਿਰ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ।
ਹੂੰ। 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 ਹੂੰ।
ਇੱਥੇ ਗੇਟ ਗੂਟ ਵੀ ਲੱਗਣਾ ਚਾਹੀਦਾ ਜੀ।
ਪਹਿਲਾਂ ਪੰਜਾਬ ਸਰਕਾਰ ਤੋਂ ਕਦੇ ਮੰਗ ਨਹੀਂ ਕੀਤੀ ਤੁਸੀਂ ਇਹ ਰਿਪੇਅਰ ਕਰਾਉਣ ਵਾਸਤੇ ਇਹਦੇ?
ਨਹੀਂ ਜੀ ਨਹੀਂ, ਸਾਡੇ ਕੋਲ ਆਇਆ ਹੀ ਨਹੀਂ ਜੀ ਇੱਥੇ ਕੋਈ। ਤੁਸੀਂ ਪਹੁੰਚੋ ਜੀ ਪ੍ਰੈਸ।
ਕੋਈ ਪ੍ਰੈਸ ਵਾਲਾ ਕੋਈ ਤੁਹਾਡੇ ਕੋਲੇ ਪਹੁੰਚਿਆ ਨਹੀਂ?
ਨਹੀਂ ਜੀ ਨਹੀਂ ਆਇਆ ਜੀ ਪਹਿਲਾਂ ਜੀ, ਤੁਸੀਂ ਆਏ ਹੋ ਜੀ।
ਅੱਛਾ। ਅੱਛਾ, ਤੇ ਜਦੋਂ ਇੱਥੇ ਚਿੱਟੇ ਵਾਲੇ ਆਉਂਦੇ ਆ, ਨਸ਼ਾ ਇੱਥੇ ਆ ਕੇ ਖਾਂਦੇ ਆ, ਫੇਰ ਤਾਂ ਜਿਹੜਾ ਕੋਈ ਤੁਹਾਨੂੰ ਵੀ ਇਕੱਲੇ ਦੇ ਇਕੱਲੇ ਮੁੰਡੇ ਇੱਥੇ ਆ ਨਹੀਂ ਸਕਦੇ, ਡਰ ਲੱਗਦਾ।
ਹਾਂਜੀ। ਨਹੀਂ ਆ ਸਕਦੇ ਜੀ। ਜੋ ਤੁਹਾਨੂੰ ਦੱਸਿਆ ਜੀ, ਰਾਤ ਬਰਾਤੇ ਕਈ ਵਾਰੀ ਮੁੰਡੇ ਆਉਂਦੇ ਆ ਕੰਮ ਧੰਦੇ ਤੋਂ, ਉਹ ਰਾਤ ਨੂੰ ਭੱਜਣ ਆਉਂਦੇ ਆ, ਤਾਂ ਇੱਥੇ ਆਮ ਹੀ ਖੜੇ ਹੁੰਦੇ ਆ ਜੀ ਚਿੱਟੇ ਵਾਲੇ, ਜਾਂ ਗੱਡੀਆਂ ਉਹਨਾਂ ਦੀਆਂ ਖੜੀਆਂ ਹੁੰਦੀਆਂ ਆਸੇ-ਪਾਸੇ, ਤਾਂ ਉਹਨਾਂ ਨੂੰ ਵੀ ਫਿਰ ਖਤਰਾ ਹੁੰਦਾ ਜੀ।
ਹੂੰ।
ਇਕੱਲੇ ਨਹੀਂ ਆ ਸਕਦੇ ਜੀ।
ਤੇ ਪੁਲਿਸ
ਤੇ ਆਪਣੇ ਪਿੰਡ ਚੌਂਕੀ ਹੈ ਇੱਥੇ, ਪ- ਮ- ਪੁਲਿਸ ਮੁਲਾਜ਼ਮਾਂ ਨੂੰ ਤੁਸੀਂ ਸ਼ਿਕਾਇਤ ਕੀਤੀ ਇੱਥੇ?
ਨਹੀਂ ਜੀ ਨਹੀਂ, ਕਿਸੇ ਨੂੰ ਨਹੀਂ ਸ਼ਿਕਾਇਤ ਕੀਤੀ ਜੀ।
ਅੱਛਾ, ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਵੀ ਨਹੀਂ ਜਾ ਕੇ ਕਿਹਾ ਵੀ ਤੁਸੀਂ ਇੱਥੇ ਆ ਕੇ ਗੇੜਾ ਗੂੜਾ ਲਾਓ ਰਾਤ ਬਰਾਤੇ ਇੱਥੇ ਵੀ ਚਿੱਟੇ ਵਾਲੇ ਚਿੱਟੇ ਵਾਲੇ ਬਹੁਤ ਆਉਂਦੇ ਆ?
ਨਹੀਂ ਜੀ, ਨਹੀਂ ਕਿਹਾ ਜੀ। ਹਾਂਜੀ, ਨਹੀਂ ਕਿਹਾ ਜੀ।
ਅੱਛਾ, ਵੀ ਅਸੀਂ ਵੇਖਿਆ ਵੀ ਥਾਂ ਥਾਂ ਇੱਥੇ ਗੋਹਾ ਕੀਤਾ ਪਿਆ ਹੈ ਤੇ ਜਿਹੜਾ ਗੰਦ ਵੱਜਿਆ ਪਿਆ, ਸਟੇਡੀਅਮ ਵੀ ਸਾਰਾ ਟੁੱਟਿਆ ਪਿਆ ਹੈ, ਤੇ ਹੁਣ ਤੁਸੀਂ ਸ- ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਸਰਕਾਰ ਕੀ ਕਰੇ ਤੇ ਪੰਚਾਇਤ ਕੀ ਕਰੇ?
ਇਹੀ ਮੰਗ ਕਰਦੇ ਆ ਜੀ ਸਰਕਾਰ ਤੋਂ ਵੀ ਜਿਹੜੀਆਂ ਸਾਰੀਆਂ ਪੌੜੀਆਂ ਜਾਂ ਦਰਸ਼ਕਾਂ ਦੇ ਬੈਠਣ ਵਾਸਤੇ ਜੋ ਵੀ ਹੈਗੀਆਂ, ਇਹ ਸਾਰੀਆਂ ਨਵੀਆਂ ਬੰਨ ਢਾਹ ਕੇ ਦੁਬਾਰਾ ਨਵੀਆਂ ਬੰਨ, ਵਧੀਆ ਮਟੀਰੀਅਲ ਲਾ ਕੇ।
ਅੱਛਾ।
ਤੇ ਇੱਕ ਇੱਥੇ ਜੀ ਗੇਟ ਲੱਗੇ ਵੀ ਗੇਟ ਰਾਤ ਨੂੰ ਬੰਦ ਹੋ ਜੇ, ਜਦੋਂ ਮੁੰਡੇ ਜਾਂਦੇ ਆ ਗੇਟ ਲਾ ਜਾ ਕਰਨ, ਤਾਂ ਜੋ ਫਿਰ ਪਸ਼ੂ ਪਸ਼ੂ ਇੱਥੇ ਨਹੀਂ ਵੜਦੇ।
ਅੱਛਾ। ਅੱਛਾ। ਅੱਛਾ।
ਤੇ ਜਿਹੜੇ ਆ ਕਮਰਿਆਂ ਦੇ ਗੇਟ ਆ, ਇਹ ਮੁੰਡਿਆਂ ਦੇ ਇੱਥੇ ਜਿੰਮ ਹੁੰਦੀ ਸੀਗੀ ਸਾਡੀ, ਉਹ ਵੀ ਚੋਰੀ ਹੋ ਗਿਆ ਜੀ ਸਮਾਨ।
ਹੂੰ।
ਅਸੀਂ ਇੱਥੇ ਮੁੰਡਿਆਂ ਨੇ ਕੈਂਪ ਲਾਇਆ ਸੀ ਕਬੱਡੀ ਦਾ, ਤਾਂ ਸਮਾਨ ਲਿਆ ਕੇ ਰੱਖਿਆ ਸੀ, ਟਾਇਰ ਵਗੈਰਾ, ਉਹ ਸਾਰੇ ਰਾਤ ਬਰਾਤੇ ਹੌਲੀ ਹੌਲੀ ਚੱਕ ਕੇ ਲੈ ਗਏ ਜੀ, ਸਾਰਾ ਕੁਝ ਚੋਰੀ ਹੋ ਗਿਆ ਜੀ।
ਹੂੰ। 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 ਅੱਛਾ। ਅੱਛਾ।
ਇੱਥੇ ਰਾਤ ਨੂੰ ਹੈਲਪਰ ਵੀ ਚਾਹੀਦਾ ਵੈਸੇ ਤਾਂ, ਜੇ ਸਾਰਾ ਕੁਝ ਜਿਮ ਵਗੈਰਾ ਹੋ ਜੇ ਤਾਂ।
ਹਾਂਜੀ ਹਾਂਜੀ, ਵੈਸੇ ਚਾਹੀਦਾ ਹੀ ਹੈ ਜੀ ਹੈਲਪਰ ਜੇ ਕੋਈ,
ਚੌਕੀਦਾਰ ਇੱਥੇ।
ਚੌਕੀਦਾਰ ਇੱਥੇ ਚਾਹੀਦਾ ਹੈਗਾ ਇੱਥੇ।
ਹਾਂ ਚੌਂਕੀਦਾਰ ਕੋਈ ਹੋਵੇ। ਹਾਂਜੀ, ਜੇ ਕੋਈ ਪ੍ਰੋਪਰ ਜਿੰਮ ਇੱਥੇ ਜਾਂ ਸਾਰਾ ਸਮਾਨ ਹੁੰਦਾ ਤਾਂ ਫੇਰ ਤਾਂ ਚਾਹੀਦਾ ਹੀ।
ਵੀ ਤੁਹਾਨੂੰ ਸਮਾਨ ਸਾਰਾ ਚਾਹੀਦਾ ਵੀ ਇੱਥੇ ਚੌਕੀਦਾਰ ਹੋਵੇ ਤੇ ਨਾਲ ਸਾਰਾ ਜਿਮ ਦਾ ਸਮਾਨ ਵੀ ਹੋਵੇ, ਜਿਹੜੇ ਮੁੰਡੇ ਪ੍ਰੈਕਟਿਸ ਪ੍ਰੈਕਟਿਸ।
ਹਾਂਜੀ ਹਾਂਜੀ, ਸਾਰਾ ਕੁਝ ਹੋਵੇ ਜੀ, ਜਿੰਮ ਸਾਰਾ ਕੁਝ ਆ। ਆਪਣੇ ਆਸੇ-ਪਾਸੇ ਕਈ ਪਿੰਡਾਂ 'ਚ ਹੈਗਾ ਜੀ, ਜਿਵੇਂ ਬੋਦੀ ਵਾਲਾ ਪਿੰਡ ਆ, ਉੱਥੇ ਵੀ ਜਿੰਮ ਵਗੈਰਾ ਸਾਰਾ ਕੁਝ ਆ, ਤੇ ਬਾਹਮ ਪਿੰਡ ਆ, ਉੱਥੇ ਵੀ ਉਹਨਾਂ ਨੇ ਸਰਕਾਰੀ ਜਿੰਮ ਲੱਗੀ ਹੋਈ ਆ, ਤੇ ਉੱਥੇ ਉਹ ਵਧੀਆ ਪੂਰਾ ਧਿਆਨ ਰੱਖਦੇ ਆ ਜੀ।
ਹਾਂ। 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 ਹਾਂ।
ਨਹੀਂ, ਜਿਵੇਂ ਤੁਸੀਂ ਦੱਸੀ ਜਾਂਦੇ ਹੋ ਵੀ ਇੱਥੇ ਕ੍ਰਿਕਟ ਦਾ ਟੂਰਨਾਮੈਂਟ ਵੀ ਹੁੰਦਾ ਹੈ, ਕਬੱਡੀ ਦਾ ਟੂਰਨਾਮੈਂਟ ਵੀ ਹੁੰਦਾ ਹੈ, ਬਾਸਕਟਬਾਲ, ਵਾਲੀਬਾਲ ਵਗੈਰਾ ਸਾਰੇ ਇੱਥੇ ਟੂਰਨਾਮੈਂਟ ਹੁੰਦੇ ਆ ਇੱਥੇ। ਉਹਦਾ ਤੁਹਾਨੂੰ ਸਮਾਨ ਤੁਹਾਡੇ ਕੋਲ ਕੋਈ ਵੀ ਹੈ ਨਹੀਂਗਾ, ਤੁਹਾਨੂੰ ਸਾਰਾ ਸਮਾਨ ਚਾਹੀਦਾ ਉਹਦਾ?
ਨਹੀਂ ਜੀ, ਸਾਨੂੰ ਅਸੀਂ ਜੀ ਜਿਹੜਾ ਵੀ ਆ ਮੁੰਡੇ ਜਿਹੜੇ ਇੱਥੇ ਆਉਂਦੇ ਆ, ਉਹਨਾਂ ਨੂੰ ਜਿਵੇਂ ਫੁੱਟਬਾਲ ਦਾ ਟੂਰਨਾਮੈਂਟ ਆ, ਜਦੋਂ ਵੀ ਸਮਾਨ ਜਾਲ ਵਗੈਰਾ ਚਾਹੀਦੇ ਆ ਤਾਂ ਉਹ ਮੁੰਡੇ ਆਪਦੇ ਕੋਲੋਂ ਪੈਸੇ ਪਾ ਕੇ ਲੈ ਕੇ ਆਉਂਦੇ ਆ, ਜਾਂ ਕ੍ਰਿਕਟ ਦਾ ਜੋ ਬੈਟ ਵਗੈਰਾ ਵਿਕਟਾਂ, ਉਹ ਵੀ ਸਾਰੇ ਆਪਦੇ ਕੋਲੋਂ ਲੈ ਕੇ ਆਉਂਦੇ ਆ ਜੀ।
ਤੇ ਤੁਹਾਨੂੰ ਮਤਲਬ ਸਰਕਾਰ ਨੂੰ ਸਹਾਇਤਾ ਨਹੀਂ ਇਹ ਕਰਨੀ ਚਾਹੀਦੀ ਜਾਂ ਪੰਚਾਇਤ ਨੂੰ ਸਰਕਾਰ ਨੂੰ ਸਹਾਇਤਾ ਕਰਨ ਵੀ ਤੁਹਾਨੂੰ ਇੱਥੇ ਸਾਰਾ ਸਮਾਨ ਵੀ ਲਿਆ ਕੇ ਦਿਆ ਕਰਨ ਵੀ, ਕਿਉਂਕਿ ਮੁੰਡੇ ਅੱਜ ਕੱਲ੍ਹ ਜਿਹੜੇ ਜਵਾਕ ਨਸ਼ਿਆਂ 'ਚ ਪਏ ਆ, ਤੁਸੀਂ ਤਾਂ ਨਸ਼ਿਆਂ ਤੋਂ ਅਹ, ਰਹਿਤ ਕਰਨ ਵਾਸਤੇ ਇਹ ਜਿਹੜੀਆਂ ਖੇਡਾਂ ਕਰਾਉਣੇ ਆ ਤੇ ਟੂਰਨਾਮੈਂਟ ਕਰਾਉਣੇ ਆ ਵੀ ਜਿਹੜੇ ਜੋ ਬੱਚੇ ਆ ਇਹ ਨਸ਼ੇ ਤੋਂ ਰਹਿਤ ਹੋ ਜਾਣ।
ਹਾਂਜੀ ਹਾਂਜੀ,
ਤੇ ਆਹ ਮਤਲਬ ਵੀ ਜਿਹੜਾ ਤੁਸੀਂ ਇਹ ਟੂਰਨਾਮੈਂਟ ਕਰਾਉਣੇ ਆ, ਕੋਲੋਂ ਜੇਬਾਂ 'ਚੋਂ ਪੈਸੇ ਪਾਉਣੇ ਆ ਕਿ ਜਾਂ ਉੱਤੋਂ ਵੀ ਸਰਕਾਰੀ ਸਹਾਇਤਾ ਆਉਂਦੀ ਹੈ?
ਨਹੀਂ, ਜੇਬਾਂ 'ਚੋਂ ਹੀ ਪਾਉਣੇ, ਜੇ ਕੋਈ ਟੂਰਨਾਮੈਂਟ ਕਰਾਉਣੇ ਤਾਂ ਵੀ ਜੇਬਾਂ 'ਚੋਂ, ਜੇ ਕੋਈ ਸਮਾਨ ਇੱਥੇ ਮੁੰਡਿਆਂ ਦੇ weight ਵਗੈਰਾ ਲਾਉਣ ਵਾਸਤੇ ਜਿੰਮ ਵਾਲਾ ਮਾੜਾ ਮੋਟਾ ਸਮਾਨ ਕੁਝ ਵੀ, ਜਾਂ ਇਹ ਹੁਣ ਅਸੀਂ ਇੱਥੇ ਮੰਨ ਲਓ ਵਾਹੁਣਾ ਇਹਨੂੰ ਜਾਂ ਕੁਝ ਵੀ ਕਰਨਾ ਤਾਂ ਜੀ ਸਾਰਾ ਮੁੰਡੇ ਇਕੱਠੇ ਕਰਦੇ ਆ ਜੀ ਸਾਰੇ।
ਟੂਰਨਾਮੈਂਟ ਟੂਰਨਾਮੈਂਟ ਵਾਸਤੇ ਆਸੇ-ਪਾਸੇ ਦੇ ਏਰੀਆ ਚੋਂ, ਪਿੰਡ ਚੋਂ ਵੀ ਗਰਾਈ ਤੁਸੀਂ ਲਾਉਣੇ ਆ?
ਨਹੀਂ ਜੀ, ਨਹੀਂ ਲਾਉਂਦੇ ਜੀ। ਆ ਜਿਹੜੇ ਮੁੰਡੇ ਜਾਂ ਜਿਹੜੇ ਸ਼ੌਂਕੀ ਹੁੰਦੇ ਆ ਉਹ ਆਪੇ ਦੇ ਜਾਂਦੇ ਆ ਸਾਨੂੰ, ਨਹੀਂ ਤਾਂ ਮੁੰਡੇ ਪਾਉਂਦੇ ਆ ਜੀ ਸਾਰੇ। ਹੈਗੇ ਆ ਪੰਜਾਹ ਕੁ ਮੁੰਡੇ ਆ ਜੀ ਸਾਡੇ ਇੱਥੇ ਗਰਾਊਂਡ ਆਉਂਦੇ, ਜਿਹੜੇ ਕੋਈ ਵੀ ਗੇਮ ਹੋਵੇ ਸਾਰੇ ਇਕੱਠੇ ਹੋ ਕੇ ਪਾਉਂਦੇ ਆ ਜੀ। ਕੋਈ ਇਸ ਤਰ੍ਹਾਂ ਨਹੀਂ ਵੀ ਇਹ ਗੇਮ ਦਾ ਸਾਰੇ।
ਜਿਵੇਂ ਸਰਕਾਰ ਦੁਆਰਾ ਅਹ ਖੇਡਾਂ ਵੱਲ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ। ਹੁਣ ਤਾਂ ਅਹ, ਜਿਹੜਾ ਪੰਜਾਬ ਪੁਲਿਸ ਵੱਲੋਂ ਵੀ ਖੇਡਾਂ ਕਰਾਈਆਂ ਜਾਂਦੀਆਂ ਹੁਣ ਤਾਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਅਹ, ਜਿਹੜਾ ਐਸੇ ਟੂਰਨਾਮੈਂਟ ਬਾਰੇ ਜਿਹੜਾ ਤੁਸੀਂ ਕਰਾਉਣੇ ਹੋ ਤੇ ਜਿਹੜਾ ਤੁਹਾਨੂੰ ਸਮਾਨ ਚਾਹੀਦਾ ਹੈਗਾ ਜਾਂ ਨਸ਼ਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ?
ਇਹੀ ਹੈ ਜੀ, ਜੇਕਰ ਨਸ਼ਿਆਂ ਤੋਂ ਨਸ਼ਿਆਂ ਤੋਂ ਮੁੰਡਿਆਂ ਨੂੰ ਦੂਰ ਕਰਨਾ ਤਾਂ ਜਿਹੜੀਆਂ ਖੇ- ਜਿਵੇਂ ਅਸੀਂ ਖੇਡਾਂ ਕਰਾਉਂਦੇ ਆ ਤਾਂ ਸਾਨੂੰ ਉਹਦੇ ਵਿੱਚ ਸਹਿਯੋਗ ਦੇਣ, ਸਰਕਾਰ ਸਾਨੂੰ ਚੀਜ਼ਾਂ ਦੇਵੇ ਜਿਹੜੀਆਂ ਮੁੰਡਿਆਂ ਨੂੰ ਚਾਹੀਦੀਆਂ ਖੇਡਣ ਵਾਸਤੇ, ਫੁੱਟਬਾਲ ਜਾਂ ਕ੍ਰਿਕਟ ਦੇ ਬੈਟ ਹੋ ਗਏ ਜਾਂ ਜੋ ਵੀ ਸਾਡੇ ਟੂਰਨਾਮੈਂਟ ਕਰਾਉਣ ਵਾਸਤੇ ਚੀਜ਼ਾਂ ਚਾਹੀਦੀਆਂ ਉਹ ਸਾਨੂੰ ਦੇਣ ਤੇ ਜਿੰਮ ਵਗੈਰਾ ਸਾਰਾ ਕੁਝ ਦੇਣ, ਫੇਰ ਸੁਧਾਰ ਹੋ ਸਕਦਾ, ਨੌਜਵਾਨ ਗਰਾਊਂਡਾਂ 'ਚ ਆਉਣ। ਹੁਣ ਜੀ ਨੌਜਵਾਨ ਬਹੁਤ ਘੱਟ ਆਉਂਦੇ ਜੀ, ਪਹਿਲਾਂ ਬਹੁਤ ਆਉਂਦੇ ਸੀ ਇੱਥੇ ਪਿੰਡ ਦੇ ਮੁੰਡੇ, ਹੁਣ ਬਹੁਤ ਘੱਟ ਆਉਂਦੇ ਆ ਜੀ।
ਡਾਈਟ ਮਤਲਬ ਜਿਹੜੇ ਗਰੀਬ ਬੱਚੇ ਆ ਉਹ ਡਾਈਟ ਨਹੀਂ ਖਾ ਸਕਦੇ, ਉਹਨਾਂ ਨੂੰ ਸਰਕਾਰ ਵੱਲੋਂ ਸਹਾਇਤਾ ਆਵੇ ਵੀ ਉਹ ਡਾਈਟ ਵਗੈਰਾ ਲੈ ਸਕਣ ਆਪਦੀ। ਤੇ ਉਹ
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਡਾਈਟ ਮਿਲਣੀ ਚਾਹੀਦੀ ਹੈ ਜੀ, ਕੁਝ ਪ੍ਰੋਪਰ ਇੱਥੇ ਕੋਚ ਹੋਣਾ ਚਾਹੀਦਾ ਇੱਕ ਉਹਦੇ ਅੰਡਰ ਜਾਂ ਹੋਵੇ ਕੋਈ, ਜਿਹੜੇ ਗਰੀਬ ਬੱਚੇ ਉਹਨਾਂ ਨੂੰ ਡਾਈਟ ਵੀ ਮਿਲਣੀ ਚਾਹੀਦੀ ਆ।
ਹੋ ਜਾਣਾ। ਤੇ ਸਟੇਡੀਅਮ ਦੇ ਵਿੱਚ ਪਾਣੀ ਦਾ ਕੋਈ ਪ੍ਰਬੰਧ ਹੈਗਾ?
ਨਹੀਂ ਜੀ ਨਹੀਂ, ਇੱਥੇ ਵੈਸੇ ਨੇੜੇ ਨਾਲ ਵਾਟਰ ਬਾਕਸ ਹੈ ਜੀ, ਉਹ ਵੈਸੇ ਇੱਥੇ ਪੱਕੇ ਤੌਰ ਤੇ ਹੈ ਨਹੀਂ, ਨਾਲ ਵਾਟਰ ਬਾਕਸ ਹੈ ਜੀ, ਉੱਥੋਂ ਜਾਣਾ ਪੈਂਦਾ ਮੁੰਡਿਆਂ ਨੂੰ ਟੈਂਕੀਆਂ 'ਚ।
ਹੂੰ। ਅੱਛਾ, ਤੇ ਹੁਣ ਇੱਥੇ ਤੁਸੀਂ ਕੋਈ ਟੂਰਨਾਮੈਂਟ ਵਗੈਰਾ ਕਰਾ ਰਹੇ ਹੋ?
ਹਾਂਜੀ, ਫੁੱਟਬਾਲ ਦਾ ਟੂਰਨਾਮੈਂਟ ਕਰਾ ਰਹੇ ਹਾਂ ਜੀ ਅੱਠ ਸੱਤ ਅੱਠ ਨੌਂ ਮਾਰਚ ਨੂੰ।
ਤੇ ਕਿਹੜੇ ਕਿਹੜੀ ਤਰੀਕ ਨੂੰ ਇਹ ਟੂਰਨਾਮੈਂਟ ਤੁਸੀਂ ਕਰਾਉਂਦੇ ਹੋ, ਫੁੱਟਬਾਲ ਦਾ, ਕ੍ਰਿਕਟ ਦਾ, ਵਾਲੀਬਾਲ ਦਾ, ਕਬੱਡੀ ਦਾ?
ਅੱਛਾ, ਸੱਤ ਅੱਠ।
ਹਰ ਸਾਲ ਜੀ ਇਹ ਜਿਹੜਾ ਕ- ਫੁੱਟਬਾਲ ਦਾ ਟੂਰਨਾਮੈਂਟ ਆ ਸੱਤ ਅੱਠ ਤੇ ਨੌਂ ਮਾਰਚ ਨੂੰ ਹੁੰਦਾ ਜੀ। ਸਾਡਾ ਤੀਜਾ ਟੂਰਨਾਮੈਂਟ ਹੈ ਜੀ ਫੁੱਟਬਾਲ ਦਾ। ਕ੍ਰਿਕਟ ਦਾ ਵੀ ਉਹ ਉਹ ਤਾਂ ਜੀ ਕਈ ਵਾਰੀ ਜਦੋਂ ਵੀ ਮੰਨ ਲਓ ਟੀਮਾਂ ਹੁੰਦੀਆਂ ਉਦੋਂ ਕਰਾ ਦਈਦਾ ਜੀ। ਕਬੱਡੀ ਦਾ ਇੱਥੇ ਹੁੰਦਾ ਜੀ, ਬਾਬਾ ਜੀ ਦੇ ਆਪਣੇ ਮੇਲਾ ਲੱਗਦਾ ਜਗ੍ਹਾ ਤੇ, ਉਦੋਂ ਇੱਥੇ ਪੱਕਾ ਹੀ ਹੁੰਦਾ ਜੀ ਕਬੱਡੀ ਦਾ ਟੂਰਨਾਮੈਂਟ।
ਤੁਸੀਂ ਆਪ ਵੀ ਕਬੱਡੀ ਖਿਡਾਰੀ ਰਹਿ ਚੁੱਕੇ ਹੋ ਤੇ ਅਹ, ਤੁਸੀਂ ਕਬੱਡੀ ਦੇ ਟੂਰਨਾਮੈਂਟ 'ਚ ਵੀ ਹਿੱਸਾ ਲੈਂਦੇ ਹੋ?
ਹਾਂਜੀ ਹਾਂਜੀ, ਬਿਲਕੁਲ ਲੈਂਦੇ ਆ ਜੀ।
ਤੇ ਕਾਕਾ, ਜਿਹੜਾ ਤੁਸੀਂ ਇਹ ਟੂਰਨਾਮੈਂਟ ਕਰਾ ਰਹੇ ਹੋ, ਇਹ ਕਿਹੜੀ ਕਿਹੜੀ ਤਰੀਕ ਦਾ ਤੁਸੀਂ ਕਰਾ ਰਹੇ ਹੋ?
ਸੱਤ ਅੱਠ ਨੌਂ ਮਾਰਚ ਜੀ।
ਤੇ ਅੱਛਾ, ਤੇ ਬਾਹਰੋਂ ਵੀ ਟੀਮਾਂ ਆ ਰਹੀਆਂ ਜਾਂ ਪਿੰਡ ਦੀਆਂ ਹੋਣਗੀਆਂ?
ਬਾਹਰੋਂ ਵੀ ਆ ਰਹੀਆਂ ਜੀ ਟੀਮਾਂ, ਸਾਡੇ ਕੋਲੇ ਬਿਆਲੀ ਟੀਮਾਂ ਐਂਟਰ ਹੋ ਗਈਆਂ ਜੀ।
ਕੀ ਇਨਾਮ ਨੂੰ ਇਹਨਾਂ ਦੇ ਰੱਖੇ ਆ?
ਗਿਆਰਾਂ ਹਜ਼ਾਰ ਰੁਪਇਆ ਜੀ ਪਹਿਲਾ ਪ੍ਰਾਈਜ਼ ਹੈ, ਇਕਹੱਤਰ ਸੌ ਰੁਪਇਆ ਦੂਜਾ ਜੀ।
ਹਾਂ। ਅੱਛਾ।
ਨਹੀਂ, ਨਰੋਲ ਫੁੱਟਬਾਲ ਦਾ ਟੂਰਨਾਮੈਂਟ ਹੈ ਜੀ, ਇੱਕ ਪਿੰਡ ਦੀ ਟੀਮ ਹੋਣੀ ਚਾਹੀਦੀ ਨਰੋਲ।
ਤੇ ਇੱਥੇ ਲੰਗਰ ਵਗੈਰਾ ਦਾ ਵੀ ਪ੍ਰਬੰਧ ਹੋਊਗਾ?
ਹਾਂਜੀ ਹਾਂਜੀ, ਤਿੰਨ ਦਿਨ ਗੁਰੂ ਕਾ ਲੰਗਰ ਖੁੱਲਾ ਚੱਲੂਗਾ ਜੀ।
ਤੇ ਰਹਿਣ ਦਾ ਪ੍ਰਬੰਧ ਵੀ ਇੱਥੇ ਹੋਊਗਾ?
ਬਿਲਕੁਲ, ਜਿਹੜੀਆਂ ਟੀਮਾਂ ਦੂਰੋਂ ਆਉਣਗੀਆਂ ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੈ ਜੀ।
ਅੱਛਾ।
ਹਾਂਜੀ, ਸਾਰਾ ਪ੍ਰਬੰਧ ਹੈ ਜੀ, ਪਾਣੀ ਦਾ ਸਾਰਾ ਅਰੇਂਜਮੈਂਟ ਕੀਤਾ ਜੀ।
ਲਾਈਟਾਂ ਦਾ ਵੀ ਪ੍ਰਬੰਧ ਆ ਕਿ ਦਿਨੇ ਦਿਨੇ ਟੂਰਨਾਮੈਂਟ?
ਹਾਂਜੀ, ਲਾਈਟਾਂ ਦਾ ਵੀ ਪ੍ਰਬੰਧ ਹੈ ਜੀ।
ਅੱਛਾ, ਲਾਈਟਾਂ ਦਾ ਵੀ ਪ੍ਰਬੰਧ ਕੀਤਾ ਹੈ।
ਹਾਂਜੀ।
ਜਿਹੜੇ ਖਿਡਾਰੀ ਦੂਰੋਂ ਆਉਂਦੇ ਆ ਉਹਨਾਂ ਨੂੰ ਜਾਂ ਕਿਰਾਇਆ ਵੀ ਦਿੱਤਾ ਜਾਂਦਾ ਤੁਹਾਡੇ ਵੱਲੋਂ?
ਨਹੀਂ ਜੀ ਨਹੀਂ, ਇਹ ਫੁੱਟਬਾਲ 'ਚ ਕਿਰਾਇਆ ਨਹੀਂ ਹੁੰਦਾ ਜੀ।
ਅੱਛਾ।
ਬਜਟ ਥੋੜਾ।
ਇਹ ਸਨ ਪਿੰਡ ਦੇ ਜਿਹੜੇ ਨੌਜਵਾਨ ਜਿਹੜੇ ਖੇ ਖੇਡਦੇ ਆ ਇੱਥੇ ਤੇ ਖਿਡਾਉਂਦੇ ਵੀ ਆ ਛੋਟੇ ਬੱਚਿਆਂ ਨੂੰ, ਤੇ ਇਹਨਾਂ ਨੇ ਜਿਹੜੀਆਂ ਆਪਣੀਆਂ ਸਮੱਸਿਆਵਾਂ ਦੱਸੀਆਂ ਹੈ, ਤੇ ਅਸੀਂ ਵੀ ਜਿਹੜਾ ਸਰਕਾਰ ਨੂੰ ਤੇ ਆਪਣੇ ਪ੍ਰੈਸ ਰਾਹੀਂ ਇਹ ਬੇਨਤੀ ਕਰਾਂਗੇ ਕਿ ਇਹਨਾਂ ਨੇ ਜੋ ਵੀ ਸਮੱਸਿਆਵਾਂ ਪ੍ਰੋਬਲਮਾਂ ਦੱਸੀਆਂ ਹੈ, ਉਹ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣ। ਤੇ ਮੰਤਰੀ ਜਿਹੜੇ ਸਾਡੇ ਇਲਾਕੇ ਦੇ ਹੀ ਬਣੇ ਆ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪਿੰਡ ਪੰਨੀ ਵਾਲੇ ਦੇ ਫੱਤੇ ਦੇ ਸਟੇਡੀਅਮ ਵੱਲ ਇਹ ਧਿਆਨ ਦਿੱਤਾ ਜਾਵੇ ਤੇ ਜੋ ਵੀ ਇਹਨਾਂ ਨੇ ਸਮੱਸਿਆਵਾਂ ਦਿੱਤੀਆਂ, ਬੱਚਿਆਂ ਨੇ ਦੱਸੀਆਂ, ਉਹ ਸਾਰੀਆਂ ਮੰਤਰੀ ਜੀ ਪੂਰੀ ਕਰਨ ਤੇ ਮੁੱਖ ਮੰਤਰੀ ਤੋਂ ਵੀ ਇਹ ਪੂਰੀਆਂ ਕਰਵਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।